ਹੈਲੋ ਫਰੈਂਡਸ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Punjabi suit cutting stitching ਤੇ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ ਜੀ। ਇਹਦੇ 'ਚ ਆਪਾਂ ਨੇ ਕੀ ਦੱਸਣਾ ਹੈ, ਆਪਣੇ ਕੋਲੇ ਨਾ ਟੋਟਿਆਂ ਦਾ ਕੱਪੜਾ ਹੈ, ਜਿਹਦੇ ਮਤਲਬ ਕੱਟ ਪੀਸ ਹੁੰਦੇ ਨੇ। ਇਹ ਮੀਟਰ ਮੀਟਰ ਦੇ ਵੀ ਹੁੰਦੇ ਨੇ, 2-2 ਮੀਟਰ ਦੇ ਵੀ ਹੁੰਦੇ ਨੇ, ਬਸ ਤੇ ਢਾਈ ਢਾਈ ਦਾ ਵੀ ਮਿਲ ਜਾਂਦਾ। ਇਹ ਹੈਗਾ 1.25 ਮੀਟਰ ਦਾ ਬਸ, ਤੇ ਇੱਕ ਪੱਲਾ ਇਹ ਨੇ, ਇਹ ਚਾਰ ਪੀਸ ਨੇ। ਇਹਨਾਂ ਦਾ ਆਪਾਂ ਦੱਸਾਂਗੇ ਵੀ ਕਿਸ ਤਰ੍ਹਾਂ ਕੁੜਤੀ ਦੀ ਕਟਿੰਗ ਕਰਨੀ ਹੈ, ਕਿਸ ਤਰ੍ਹਾਂ ਇਹਦੇ ਵਿੱਚੋਂ ਆਪਾਂ ਸਲਵਾਰ ਬਣਾਉਣੀ ਹੈ। ਕਈਆਂ ਮੇਰੀਆਂ ਭੈਣਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਹ ਕੱਟ ਪੀਸ ਲੈ ਆਉਂਦੀਆਂ ਨੇ ਤੇ ਵੀ ਇਹਨਾਂ ਦੀ ਕਟਿੰਗ ਕਿਸ ਤਰ੍ਹਾਂ ਕਰਾਂਗੇ। ਸਾਰਾ ਇਹ 5 ਮੀਟਰ ਕੱਪੜਾ ਚਾਰ ਪੀਸਾਂ ਦਾ ਹੋ ਜਾਣਾ, ਤੇ ਉਹ ਆਪਾਂ ਤੁਹਾਨੂੰ ਅੱਜ ਦੱਸਾਂਗੇ ਵੀ ਇਹ ਵੀਡੀਓ 'ਚ ਆਪਾਂ ਕਿਸ ਤਰ੍ਹਾਂ ਕਟਿੰਗ ਕਰਨੀ ਹੈ। ਦੇਖੋ, ਆਪਾਂ ਨੇ ਇਸ ਦਾ ਇੱਕ ਪੱਲਾ ਖੋਲ੍ਹ ਲਿਆ। ਇਹਦੀ ਆਪਾਂ ਦੇਖਣਾ ਵੀ ਆਪਾਂ ਨੂੰ ਕੁੜਤੀ ਦੀ ਲੈਂਥ ਕਿੰਨੀ ਚਾਹੀਦੀ ਹੈ। ਜਿਸ ਹਿਸਾਬ ਨਾਲ ਆਪਾਂ ਲੈਂਥ ਰੱਖਣੀ ਆ, ਜਿਹੜੇ ਪੱਲੇ ਵੱਡੇ ਹੁੰਦੇ ਨੇ ਮਤਲਬ ਉਹਨਾਂ 'ਚੋਂ ਪਹਿਲਾਂ ਕੁੜਤੀ ਤਿਆਰ ਕਰਨੀ ਹੈਗੀ, ਕਿਉਂਕਿ ਕੁੜਤੀ ਆਪਾਂ ਜ਼ਿਆਦਾ ਲੌਂਗ ਪਾਉਂਦੇ ਆ, ਸਲਵਾਰ ਤਾਂ 37 36 ਇੰਨੀ ਕੁ ਹੁੰਦੀ ਆ ਆਪਣੀ। ਦੇਖੋ, ਇਹ ਆਪਣਾ ਹੈਗਾ 45 ਲਾ ਲਓ। ਇਹ ਜਿਹੜੀ ਉੱਪਰਲੀ ਚੀਜ਼ ਹੈ ਨਾ, ਰੰਗਦਾਰ ਜੀ ਕੰਨੀ ਜੀ ਪੱਟੀ ਜੀ, ਇਹ ਤੋਂ ਬਿਨਾਂ 45 ਹੈ। ਜੇ ਅਸੀਂ 43 ਤਿਆਰ ਕਰਾਂਗੇ ਇੱਥੋਂ ਤੱਕ, ਤਾਂ ਇੰਨਾ ਆਪਾਂ ਫੋਲਡਿੰਗ ਵਾਸਤੇ ਆ ਜਾਣਾ। ਹੁਣ ਆਪਾਂ ਆਹ ਦੋ ਪੱਲੇ ਨੇ ਜਿਹੜੇ, ਇਹਨਾਂ ਨੂੰ ਦੇਖ ਲੈਂਦੇ ਆ ਵੀ ਇਹ ਵੱਡੇ ਤਾਂ ਨਹੀਂ ਹੈਗੇ ਇਹਨਾਂ ਤੋਂ। ਚਾਰੇ ਪੱਲਿਆਂ ਦੀ ਲੈਂਥ ਦੇਖ ਲੈਂਦੇ ਹਾਂ ਆਪਾਂ ਨੇ। ਹਾਂਜੀ, ਆਹ ਪੀਸ 1 ਇੰਚ ਵੱਡਾ ਹੈ। ਆਹ ਦੇਖੋ, ਆਪਾਂ ਕੀ ਕਰਨਾ, ਇਹ ਜਿਹੜੇ ਦੋ ਪੀਸ ਨੇ ਇਹ ਵੱਡੇ ਨੇ, ਇਹਨਾਂ ਨੂੰ ਆਪਾਂ ਕੀ ਕਰਨਾ ਇਸ ਤਰ੍ਹਾਂ, ਉਸੇ ਤਰ੍ਹਾਂ ਹੀ ਜਿਵੇਂ ਆਪਾਂ ਆਮ ਕੱਪੜਾ ਕੱਟਦੇ ਆ ਨਾ, ਉਸੇ ਤਰ੍ਹਾਂ ਹੀ ਆ, ਬਸ ਇਹਨਾਂ ਦੇ ਪੀਸ ਹੁੰਦੇ ਨੇ। ਪੀਸਾਂ 'ਚੋਂ ਆਪਾਂ ਨੂੰ ਬਸ ਇਹ ਦੇਖਣਾ ਹੁੰਦਾ ਵੀ ਕਿਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰਨੀ ਹੈਗੀ। ਇਹਨੂੰ ਬਿਲਕੁਲ ਸਹੀ ਕਰਕੇ ਜੀ ਤੁਸੀਂ ਦੇਖ ਲੈਣਾ ਆਪਣਾ ਘੇਰਾ ਕਿੰਨਾ ਆਉਂਦਾ ਤੁਹਾਡਾ। ਆਹ ਇਹਦਾ ਸਿੱਧਾ ਪਾਸਾ, ਇਹ ਵਾਲਾ ਪੁੱਠਾ ਪਾਸਾ। ਪਹਿਲਾਂ ਤਾਂ ਤੁਸੀਂ ਲੈਂਥ ਦੇਖ ਲਈ, ਆਪਾਂ ਦੇਖ ਲਈ ਨਾ 44, 45, 46 ਜਿੰਨੀ ਵੀ ਆਉਂਦੀ ਹੈ, ਤੁਸੀਂ ਉਨੀ ਆਪਣੇ ਅਕੋਰਡਿੰਗ ਰੱਖਣੀ ਹੈ, ਓਨੇ ਤੇ ਨਿਸ਼ਾਨ ਲਾ ਲੈਣਾ। ਅਸੀਂ ਤਿਆਰ ਕਰਨੀ ਹੈ 43 ਇੰਚ ਤੇ 46 ਇੰਚ। ਫੋਲਡਿੰਗ ਵਾਸਤੇ ਥੋੜ੍ਹਾ ਥੋੜ੍ਹਾ ਫੱਟਾ ਫੋਲਡ ਹੋ ਜਾਊਗਾ। ਇਸ ਨੂੰ ਕੀ ਕਰਨਾ, ਵਧੀਆ ਆਪਾਂ ਪ੍ਰੈਸ ਪ੍ਰੂਸ ਕਰਕੇ ਤੇ ਇਹਨੂੰ ਕਟਿੰਗ ਕਰਨਾ ਹੈ। ਇਸ ਤਰ੍ਹਾਂ ਫੋਲਡ ਕਰ ਲੈਣਾ ਕੱਪੜੇ ਨੂੰ।
ਫੋਲਡ ਕਰਕੇ ਆਪਾਂ ਇਹਨੂੰ ਦੇਖਣਾ ਵੀ ਆਪਣੇ ਕੋਲੇ ਕਿੰਨਾ ਘੇਰ ਚਾਹੀਦਾ। ਸਾਨੂੰ ਘੇਰ ਚਾਹੀਦਾ 12.5, 21 ਇੰਚ ਘੇਰ ਤਿਆਰ ਹੈ। 21 ਦਾ ਹੋ ਗਿਆ 10.5, 11.5 ਤੇ 12.5, 2-2 ਇੰਚ ਐਕਸਟਰਾ ਚਾਹੀਦਾ ਆਪਾਂ ਨੂੰ, 4 ਇੰਚ ਕੱਪੜਾ ਐਕਸਟਰਾ ਚਾਹੀਦਾ। ਮਤਲਬ ਆਪਾਂ ਨਾ ਖੁੱਲ੍ਹੇ ਡੁੱਲੇ ਚਾਕ ਫੋਲਡ ਕਰ ਸਕਦੇ ਕਾਟਨ ਦੇ ਕੱਪੜਿਆਂ ਨੂੰ। ਥੋੜ੍ਹੇ ਜਿਹੇ ਮਤਲਬ ਜਦੋਂ ਆਪਾਂ ਕੱਪੜੇ ਨੂੰ ਧੋਣੇ ਆ ਨਾ, ਵੈਸੇ ਤਾਂ ਧੋ ਕੇ ਹੀ ਰੱਖੇ ਹੋਏ ਨੇ, ਪਰ ਫਿਰ ਵੀ ਚੜ੍ਹ ਜਾਂਦੇ ਨੇ ਇਹ ਥੋੜ੍ਹੇ ਥੋੜ੍ਹੇ ਕੱਪੜਾ ਚੜ੍ਹ ਜਾਂਦਾ। ਇਹਨੂੰ ਤੁਸੀਂ ਜ਼ਿਆਦਾ ਕਟਿੰਗ ਕਰਨਾ, ਅਸੀਂ ਕਰਾਂਗੇ 12, 12.5 ਕਰਾਂਗੇ। 12.5 ਤੇ ਨਿਸ਼ਾਨ ਲਾ ਕੇ ਸਿੱਧੇ, ਮਤਲਬ ਜਿੱਥੋਂ ਤੱਕ 12.5 ਆਪਣਾ ਆਉਂਦਾ ਹੈ ਨਾ, ਇਸ ਤਰ੍ਹਾਂ ਪੂਰੇ ਪੱਲੇ ਦੇ ਨਿਸ਼ਾਨ ਲਾ ਲੈਣੇ ਆ ਤੁਸੀਂ ਨੇ। ਠੀਕ ਹੈ ਜੀ। ਨਿਸ਼ਾਨ ਲਾ ਕੇ ਕੀ ਕਰਨਾ, ਇਸ ਨੂੰ ਆਪਾਂ ਨੇ ਇਸ ਤਰ੍ਹਾਂ ਚੱਕ ਲੈਣਾ ਹੈ ਕੱਪੜਾ। ਇਧਰੋਂ ਜਿਹੜਾ ਇਹ ਨਿਸ਼ਾਨ ਲੱਗਿਆ ਇਸ ਜਗ੍ਹਾ ਤੋਂ, ਦੇਖੋ ਹੁਣ ਜਿਵੇਂ ਨਾ ਨਿਸ਼ਾਨ ਆਪਣਾ ਲੱਗਾ ਸੀ ਬਿਲਕੁਲ ਸਹੀ, ਉਸੇ ਤਰ੍ਹਾਂ ਹੀ ਅਸੀਂ ਨੇ ਕਰ ਲਿਆ ਫੋਲਡ। ਜਿਹੜੀ ਹੁਣ ਦੇਖੋ ਆਹ ਥੋੜ੍ਹਾ ਜਿਹਾ ਵਾਧ ਘਾਟ ਆ ਰਹੀ ਹੈ ਨਾ, ਇਹਨੂੰ ਕੀ ਕਰਨਾ, ਇਹ ਇਸੇ ਤਰ੍ਹਾਂ ਹੀ ਰੱਖਣਾ, ਇਹਨੂੰ ਖਿੱਚਣਾ ਨਹੀਂ ਕੱਪੜੇ ਨੂੰ, ਕਿਉਂਕਿ ਥੋੜ੍ਹੀ ਜਿਹੀ ਕਾਣ ਆ ਰਹੀ ਹੈ ਇਹਦੇ ਵਿੱਚ, ਇਹ ਨਿਕਲ ਗਈ ਆਪਣੇ ਆਪ। ਇਸ ਤਰ੍ਹਾਂ ਜਦੋਂ ਆਪਾਂ ਇਸ ਤਰ੍ਹਾਂ ਕੱਪੜਾ ਰੱਖਾਂਗੇ ਨਾ ਵਿਛਾ ਕੇ ਵਧੀਆ, ਤਾਂ ਕਾਣ ਆਪਣੇ ਆਪ ਹੀ ਨਿਕਲ ਜਾਂਦੀ ਹੈ, ਜਾਂ ਇੱਧਰਲੀ ਸਾਈਡ ਜਾਂ ਇੱਧਰਲੀ ਸਾਈਡ, ਉਹ ਤੁਸੀਂ ਦੇਖ ਲੈਣਾ। ਇਸ ਤਰ੍ਹਾਂ ਆਪਾਂ ਦੁਬਾਰਾ ਚੈੱਕ ਕਰ ਲੈਣਾ, ਸਾਢੇ ਬਾਰਾਂ ਤੇ ਨਿਸ਼ਾਨ ਲੱਗਿਆ ਹੋਇਆ। ਇੱਥੋਂ ਨਿਸ਼ਾਨ ਲਾ ਕੇ ਕਟਿੰਗ ਕਰ ਲਿਓ, ਜਾਂ ਤੁਸੀਂ ਇਸੇ ਤਰ੍ਹਾਂ ਹੀ ਕਟਿੰਗ ਕਰ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਕਟਿੰਗ ਕਰ ਲੈਣਾ ਇੱਧਰੋਂ ਸੈੱਟ ਕਰਕੇ ਕੱਪੜਾ। ਹਮੇਸ਼ਾ ਤੁਸੀਂ ਮਤਲਬ ਕੀ ਕਰਨਾ ਹੈ ਨਾ, ਜਦੋਂ ਵੀ ਆਪਾਂ ਇਹ ਕੱਪੜਾ ਕੱਟਦੇ ਹੋ, ਜਿਹੜੇ ਕਾਟਨ ਦੇ ਸੂਟ ਹੁੰਦੇ ਉਹਨਾਂ ਦਾ ਮਤਲਬ ਕਿ ਜ਼ਿਆਦਾ ਥੋੜ੍ਹਾ ਜਿਹਾ ਕੱਪੜਾ ਜ਼ਿਆਦਾ ਰੱਖਿਆ ਕਰੋ। ਮਤਲਬ ਕਿ ਇਹ ਜੇ ਤਾਂ ਨਾ ਧੋਤਾ ਹੋਵੇ, ਥੋੜ੍ਹਾ ਥੋੜ੍ਹਾ ਇਕੱਠਾ ਜਿਹਾ ਹੋ ਜਾਂਦਾ ਕੱਪੜਾ, ਚੜ੍ਹ ਜਾਂਦਾ। ਧੋਣ ਨਾਲ ਜਿਹੜਾ ਕੱਪੜਾ ਜਿੰਨਾ ਕੁ ਚੜ੍ਹਨਾ ਹੁੰਦਾ, ਸੁੰਗੜਨਾ ਹੁੰਦਾ, ਸੁੰਗੜ ਜਾਂਦਾ। ਬਾਅਦ 'ਚ ਤੁਸੀਂ ਪ੍ਰੈਸ ਕਰਕੇ ਉਹਨੂੰ ਕਟਿੰਗ ਕਰ ਲਿਆ ਕਰੋ। ਹੁਣ ਦੇਖੋ ਇਸ ਤਰ੍ਹਾਂ ਇਹ ਹੋ ਗਿਆ। ਇਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚੋਂ ਇਸ ਚੋਂ ਵੀ ਇਸੇ ਤਰ੍ਹਾਂ ਹੀ ਆਪਾਂ ਪੱਲਾ ਕੱਢਣਾ। ਹੁਣ ਕੀ ਕਰਨਾ, ਹੁਣ ਇਹਨੂੰ ਦੇਖ ਲੈਣਾ ਵੀ ਕੋਈ ਆਪਣਾ ਝਕਰੂ ਜਿਹੇ ਇਹ ਜਿਹੜੇ ਗੋਲੇ ਜਿਹੇ ਨੇ ਇੱਕ ਸਾਈਡ ਤਾਂ ਨਹੀਂ ਜਾਂਦੇ ਜਾਂ ਉਲਟੇ ਪੁਲਟੇ ਤਾਂ ਨਹੀਂ। ਜਿਹੜਾ ਇਹ ਕੱਪੜਾ ਬਚ ਗਿਆ, ਇਹਨੂੰ ਬਾਰੇ ਤੁਹਾਨੂੰ ਦੱਸਾਂਗੇ ਵੀ ਇਹਦਾ ਆਪਾਂ ਕੀ ਕਰਨਾ। ਪਹਿਲਾਂ ਆਪਾਂ ਨੇ ਇਸ ਤਰ੍ਹਾਂ ਇਹਨੂੰ ਵਿਛਾ ਕੇ, ਇਹਨੂੰ ਚਾਹੇ ਵਿਛਾ ਕੇ ਐਸੇ ਤਰ੍ਹਾਂ ਹੀ ਰੱਖ ਲਓ। ਜੇ ਤੁਹਾਨੂੰ ਇਸ ਤਰ੍ਹਾਂ ਨਹੀਂ ਵੀ ਸਮਝ ਆਉਂਦੀ ਤਾਂ ਫਿਰ ਉਸੇ ਤਰ੍ਹਾਂ ਹੀ 12.5 12 ਤੇ ਨਿਸ਼ਾਨ ਲਾ ਕੇ ਤੇ ਉਹਨੂੰ ਚੱਕ ਕੇ ਝਟਕਾ ਕੇ ਕੱਪੜੇ ਨੂੰ ਥੋੜ੍ਹਾ ਜਿਹਾ, ਆ ਦੇਖੋ 12.5, ਇਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਦੱਸਿਆ ਸੀ ਉਸੇ ਤਰ੍ਹਾਂ ਹੀ ਨਿਸ਼ਾਨ ਲਾ ਲੈਣੇ ਆ। ਲਾ ਕੇ 12.5 12 ਤੇ ਰੱਖ ਲੈਣਾ ਗਾ ਸੈੱਟ ਕਰਕੇ ਕੱਪੜਾ। ਜੀ ਆਪਾਂ ਨੇ ਕੀ ਕਰਿਆ, ਦੋਏ ਪੱਲੇ ਕਟਿੰਗ ਕਰਕੇ ਪੁੱਠੇ ਕਰਕੇ ਰੱਖ ਲਏ। ਹੁਣ ਅਸੀਂ ਦੂਜੀ ਦੱਸਾਂ ਤੁਹਾਨੂੰ ਦੱਸੀ ਇਹਦੀ ਮਤਲਬ ਕਿ ਤੀਰਾ। ਦੇਖੋ, ਪਹਿਲਾਂ ਤਾਂ ਆਪਾਂ ਨੇ ਇਹ ਜਿਹੜਾ ਕੱਪੜਾ ਹੈ ਨਾ, ਇਹਨੂੰ ਉਤਾਰ ਦੇਣਾ, ਇਸ ਤਰ੍ਹਾਂ ਲਾ ਲੈਣਾ ਨਿਸ਼ਾਨ। ਇੱਥੋਂ ਤੀਰਾ ਰੱਖਣਾ ਸੀ 6.5 ਇੰਚ। ਇਹ ਜਿਹੜੇ ਨਾ 20, 19, 18, 19, 20, ਮਤਲਬ ਲਾ ਲਓ 15, 16, 17, 18, 19, 20, ਜਦੋਂ ਇਹਨਾਂ ਦਾ ਆਪਾਂ ਇੱਥੋਂ ਤੀਰਾ ਜਿੰਨਾ ਕੱਟਾਂਗੇ ਤਾਂ ਮੋਢਾ 1 ਇੰਚ ਵੱਧ ਰੱਖਣਾ ਹੈਗਾ 22 ਤੱਕ, ਠੀਕ ਹੈ। 22 ਦਾ ਆਪਾਂ ਅੱਧਾ ਇੰਚ ਘੱਟ ਕਰ ਸਕਦੇ ਹਾਂ। ਜੇ ਮੋਢਾ 6.5 ਆ, ਮਤਲਬ ਤੀਰਾ 6.5 ਆ, ਤਾਂ ਆਪਾਂ 6.5 ਹੀ ਮੋਢਾ ਲਾਵਾਂਗੇ, ਕਿਉਂਕਿ ਜਦੋਂ ਇੱਥੋਂ ਬਸਟ ਸਾਈਜ਼ 22 ਆ ਜਾਂਦਾ ਨਾ, ਇੱਥੋਂ ਜ਼ਿਆਦਾ ਵੱਧ ਜਾਂਦਾ, ਫਿਰ ਇਹ ਜਿਹੜਾ ਸਪੇਸ ਹੁੰਦਾ ਨਾ ਇੱਥੋਂ ਇਹ ਜ਼ਿਆਦਾ ਵੱਧ ਜਾਂਦਾ, ਫਿਰ ਮੋਢਾ ਆਪਣਾ ਜ਼ਿਆਦਾ ਹੁੰਦਾ। ਜਦੋਂ 20, 21 ਤੱਕ ਆਪਾਂ 1 ਇੰਚ ਜ਼ਿਆਦਾ ਲੈ ਸਕਦੇ ਹਾਂ, 6.5 ਤੋਂ 7.5। ਇੱਥੋਂ ਲਾ ਲੈਣਾ ਨਿਸ਼ਾਨ ਬਾਕਸ ਬਣਾ ਕੇ ਇਸ ਤਰ੍ਹਾਂ। ਪਹਿਲਾਂ ਤਾਂ ਆਪਾਂ ਨੇ ਬਾਕਸ ਬਣਾ ਲਿਆ। ਹੁਣ ਆਪਾਂ ਕੀ ਕਰਨਾ, ਇਹ ਚੀਜ਼ ਨੂੰ ਨਾ ਸਾਹਮਣਾ ਬੋਲਦੇ ਹਾਂ ਆਪਾਂ 6.5, ਤੇ ਜੇ ਇੱਥੇ ਇਹ ਆਪਾਂ ਨਾ 3 ਪੁਆਇੰਟ ਡਾਊਨ ਕਰ ਦੇਣਾ ਅੰਦਰ ਨੂੰ, ਅੰਦਰ ਨੂੰ 3 ਪੁਆਇੰਟ ਡਾਊਨ ਕਰਕੇ ਮਤਲਬ 6.25 ਤੇ ਨਿਸ਼ਾਨ ਲਾਉਣਾ ਇਸ ਤਰ੍ਹਾਂ। ਹੁਣ ਆਪਾਂ ਲਾਵਾਂਗੇ ਬਸਟ ਸਾਈਜ਼, ਅਸੀਂ ਰੱਖਣੀ ਆ 21 ਇੰਚ ਤੇ ਲਾਵਾਂਗੇ ਨਿਸ਼ਾਨ 11 ਤੇ 22 ਤੇ। 22 ਤੇ ਤਾਂ ਲਾਉਣਾ, ਇੱਥੇ ਜਿਹੜਾ ਇਹ ਪਲੋਈਆਂ ਪੈਣਗੀਆਂ ਨਾ ਦੋ, ਤਿੰਨ ਤਿੰਨ ਪੁਆਇੰਟ ਉਹਨਾਂ ਦੇ ਨੇ, ਅੱਧਾ ਇੰਚ ਉਹਨਾਂ ਦਾ ਹੋ ਜਾਊਗਾ। ਜਿੱਥੇ ਆਪਾਂ ਇਹ ਸ਼ੋਲਡਰ ਦਾ ਇੱਥੇ ਨਿਸ਼ਾਨ ਲਾਇਆ ਨਾ, ਆਹ ਮੋਢੇ ਦਾ, ਇੱਥੋਂ ਰੱਖ ਲੈਣਾ ਹੈ 7.5 ਇੰਚ। ਜ਼ਿਆਦਾ ਲੰਬੇ ਲੇਡੀ ਹੈ ਤਾਂ 7.5 ਇੰਚ, ਨਹੀਂ 7 ਇੰਚ, ਜੇ ਜ਼ਿਆਦਾ ਮੱਧਰੇ ਲੇਡੀ ਹੈ ਤਾਂ 6 ਇੰਚ। ਇੱਥੋਂ ਫਿਰ ਲਾ ਲੈਣਾ ਅਸੀਂ 16 ਇੰਚ ਤੇ ਹਿੱਪ ਦਾ ਨਿਸ਼ਾਨ, 15 ਇੰਚ ਤਿਆਰ ਹੋ ਜੂ, ਅੱਧਾ ਅੱਧਾ ਇੰਚ ਉੱਪਰ ਵਗ ਜੂ ਤੇ ਅੱਧਾ ਅੱਧਾ ਇੰਚ ਇਹਨਾਂ ਜਿਹੜੀ ਇੱਧਰ ਪਲੋਈਆਂ ਪੈਣਗੀਆਂ ਟੇਢੀਆਂ, ਉਹਨਾਂ 'ਚ ਚਲਿਆ ਜਾਊਗਾ।
ਹੁਣ ਕੀ ਕਰਨਾ, ਇਸ ਤਰ੍ਹਾਂ ਇਹਨੂੰ ਇੱਥੋਂ ਨਿਸ਼ਾਨ ਲਾ ਲੈਣਾ। ਹਿੱਪ ਲਾਉਣੀ ਹੈ 11 ਤੇ ਨਿਸ਼ਾਨ ਲਾਵਾਂਗੇ 22 ਦਾ। ਜਿਹੜਾ ਵਾਲਾ ਇਹ ਨਿਸ਼ਾਨ ਲਾਇਆ, ਇੱਥੋਂ ਲਾਉਣਾ ਅਸੀਂ 19.5 ਤੇ ਨਿਸ਼ਾਨ ਲਾਉਣਾ। 9 9 18, 3 ਪੁਆਇੰਟ ਉੱਪਰ, ਮਤਲਬ 9.5 ਤੇ 19 ਹੋ ਗਿਆ, 19 ਹੋ ਗਿਆ 9.5 ਤੇ, 9.75 ਤੇ ਹੋ ਗਿਆ 19.5। ਅੱਧਾ ਪਲੋਈਆਂ ਦਾ ਛੱਡਾਂਗੇ, 1 ਇੰਚ, ਮਤਲਬ ਅੱਧਾ ਇੰਚ ਜ਼ਿਆਦਾ, ਮਤਲਬ 10.25 ਤੇ ਲਾਵਾਂਗੇ ਨਿਸ਼ਾਨ, 10.25 ਤੇ ਨਿਸ਼ਾਨ ਲਾਵਾਂਗੇ। ਤੇ ਇਸ ਜਗ੍ਹਾ ਤੋਂ ਅਸੀਂ 1.5 ਜਾਂ 2 ਇੰਚ ਤੇ ਫਿਰ ਨਿਸ਼ਾਨ ਲਾ ਕੇ 11 ਇੰਚ ਤੇ ਲਾਵਾਂਗੇ ਨਿਸ਼ਾਨ। ਇਸ ਤਰ੍ਹਾਂ ਇਹਨੂੰ ਐ ਸਿੱਧਾ ਜਿਹਾ ਮਿਲਾ ਦੇਣਾ। ਤੇ ਇੱਥੋਂ ਆਪਾਂ ਸਕੇਲ ਫੱਟੀ ਨਾਲ ਜਾਂ ਫਿਰ ਐਂਚੀ ਟੇਪ ਨਾਲ ਇਸੇ ਤਰ੍ਹਾਂ ਹੀ ਇਹ ਨਿਸ਼ਾਨ ਜਿਹੜਾ ਹਿੱਪ ਦਾ, ਇਸ ਨੂੰ ਵੀ ਇਸ ਤਰ੍ਹਾਂ ਆਪਾਂ ਇਹਨੂੰ ਮਿਲਾ ਦੇਣਾ। ਜਾਂ ਜਦੋਂ ਜੇਕਰ ਨਾ ਇੱਥੋਂ ਮਤਲਬ ਜ਼ਿਆਦਾ, ਮਤਲਬ ਕਈਆਂ ਦਾ ਪੇਟ ਜ਼ਿਆਦਾ ਹੁੰਦਾ ਹੈ, ਇੱਥੋਂ ਕੀ ਕਰਨਾ ਤੁਸੀਂ 3 4 5 ਇੰਚ ਉੱਪਰ ਨੂੰ ਥੋੜ੍ਹਾ ਥੋੜ੍ਹਾ ਇੱਥੋਂ ਆਪਾਂ ਇਸ ਤਰ੍ਹਾਂ ਬਾਹਰ ਦੀ ਸ਼ੇਪ ਬਾਹਰ ਨੂੰ ਬਣਾ ਲੈਣੀ ਹੈ, ਥੋੜ੍ਹੀ ਜਿਹੀ ਸ਼ੇਪ ਬਾਹਰ, ਪੈਰ ਪੈਰ ਦੀ ਮਸ਼ੀਨ ਦੇ ਪੈਰ ਪੈਰ ਜਿੰਨੀ ਇਸ ਤਰ੍ਹਾਂ। ਜਦੋਂ ਇੱਥੋਂ ਆਪਾਂ ਬਾਹਰ ਨੂੰ ਕਰ ਲਾਂਗੇ ਨਾ, ਤਾਂ ਜਿਹੜਾ ਪੇਟ ਹੈ ਇੱਥੇ ਖਿੱਚ ਨਹੀਂ ਪੈਂਦਾ, ਪੇਟ ਤੇ ਕੁੜਤੀ ਤੋਂ ਇੱਥੋਂ ਖਿੱਚ ਨਹੀਂ ਪੈਂਦਾ ਗਾ। ਜਿਹੜੀਆਂ ਪਲੋਈਆਂ ਲਾਉਣੀਆਂ ਅਸੀਂ 12.5 ਤੇ ਲਾਉਣੀਆਂ ਨੇ। ਇਹਨਾਂ ਵਿਚਕਾਰ ਸੰਨ ਛੱਡਾਂਗੇ ਅਸੀਂ 3.5 ਤੋਂ 1 ਪੁਆਇੰਟ ਉੱਪਰ, ਸਿਰਫ 1 ਪੁਆਇੰਟ ਉੱਪਰ। ਲੰਬੀ ਪਲੋਈ 6.5 ਇੰਚ, ਉਹੀ ਹਮੇਸ਼ਾ ਜਿਹੜਾ ਦੱਸਦੇ ਹਾਂ ਆਪਾਂ, ਇੱਥੋਂ ਵੀ 3.5 ਤੋਂ 1 ਪੁਆਇੰਟ ਉੱਪਰ, ਇਸ ਤਰ੍ਹਾਂ। ਹੁਣ ਜਿਹੜੀ ਇਹ ਪਲੋਈ ਦਾ ਆਪਣਾ ਅੱਧ ਆ ਜਾਂਦਾ ਨਾ 3.25 ਹੈ, 6.5 ਦਾ ਅੱਧ 3.25। ਇੱਥੋਂ ਕੀ ਕਰਨਾ ਹੈ, ਇਸ ਤਰ੍ਹਾਂ ਇਹ ਪਲੋਈ ਇਸ ਤਰ੍ਹਾਂ ਆ ਜਾਂਦੀ ਹੈ ਆਪਣੀ, ਅੱਧਾ ਇੰਚ ਉੱਪਰੋਂ ਨੀਚੋਂ ਵਾਸਤੇ ਤਿਰਛੀ ਤਿਰਛੀ ਪਲੋਈ।
ਇਸ ਤਰ੍ਹਾਂ। ਜਿਹੜੀ ਆਹ ਪਲੋਈ ਹੈ, ਇਹ ਪਹਿਲਾਂ ਇੱਧਰ ਸਾਈਡ ਵਾਲੀ ਪਲੋਈ, ਜਿਹੜੀ ਸਾਈਡ ਵਾਲੀ ਪਲੋਈ ਹੈ ਟੇਢੀ, ਜਿਹੜਾ ਆਪਾਂ ਨਾ ਇਹ ਕਮਰ ਦਾ ਨਿਸ਼ਾਨ ਹੈ ਇਹਦੇ ਵਿੱਚ ਮਿਲਣੀ ਚਾਹੀਦੀ ਹੈ। ਇੱਥੋਂ ਆਪਾਂ ਕੀ ਲਾਵਾਂਗੇ? 2 ਇੰਚ ਤੇ ਨਿਸ਼ਾਨ। ਇਸ ਸਾਈਡ ਤੋਂ ਲਾਉਣਾ। ਜਿਹੜੀ ਆਪਣੀ ਮੋਢੇ ਵਾਲੀ ਪਲੋਈ ਹੈ, ਮੋਢੇ ਦੇ ਸੈਂਟਰ ਵਿਚਕਾਰ ਜਿਹੜਾ ਇਹ ਖੂੰਜਾ ਬਣਿਆ ਹੋਇਆ, ਇਸ ਦੇ ਵਿਚਕਾਰ ਆਉਣੀ ਚਾਹੀਦੀ ਹੈ ਪਲੋਈ। ਇਸ ਤਰ੍ਹਾਂ ਇਹਦਾ ਛੱਡਾਂਗੇ ਸਾਨੂੰ 2.25, 3 ਪੁਆਇੰਟ ਹੀ ਜ਼ਿਆਦਾ ਬਸ। ਇਸ ਤਰ੍ਹਾਂ ਇਹ ਜਿਹੜਾ ਆਪਾਂ ਇਸ ਤਰ੍ਹਾਂ। ਹੁਣ ਜਿਹੜੀ ਆਪਾਂ ਇਹ ਕਾਟ ਪਾਉਣੀ ਹੈ, ਜੇ ਤਾਂ ਤੁਸੀਂ ਇਸ ਤਰ੍ਹਾਂ ਪਾਉਣੀ ਹੈ ਤਾਂ ਪਾ ਸਕਦੇ ਹੋ 2 ਇੰਚ ਦੀ। 21 ਇੰਚ ਬਸਟ ਸਾਈਜ਼ ਜਿਹੜੀ ਆਪਾਂ ਲਾਈ ਹੈ, ਮਤਲਬ ਇੱਥੋਂ 20.5 ਤਿਆਰ ਤੇ 11 ਤੇ ਇਹ ਨਿਸ਼ਾਨ ਲੱਗਾ। ਜੇ ਇਸ ਤਰ੍ਹਾਂ ਤੁਹਾਨੂੰ ਨਹੀਂ ਵਧੀਆ, ਮਤਲਬ ਪਤਾ ਨਹੀਂ ਲੱਗ ਰਿਹਾ, ਤਾਂ ਪਹਿਲਾਂ ਆਪਾਂ ਇਹਦਾ ਕਰ ਲੈਣਾ ਅੱਧ 3.5 ਦਾ, 3.75। ਫਿਰ ਜਿਹੜੀ ਇਹ ਜਗ੍ਹਾ ਆਪਣੀ ਇੱਥੇ ਬਸਟ ਸਾਈਜ਼ ਤੋਂ, ਇਹ ਖੂੰਜੇ ਤੋਂ ਬਾਕਸ ਬਣਾਇਆ ਜਿਹੜਾ ਆਹ ਜਿਹੜੀ ਆਪਣੀ ਨਿਸ਼ਾਨ ਲੱਗਾ, ਇੱਥੋਂ ਤੱਕ ਇਸ ਤਰ੍ਹਾਂ ਰੱਖ ਕੇ ਇੰਚੀ ਟੇਪ ਇਸ ਨੂੰ ਕਰ ਲੈਣਾ ਫੋਲਡ ਤੇ ਦੇਖ ਲੈਣਾ ਕਿੰਨਾ ਬਚਿਆ। 2.25 ਬਚਿਆ ਤੇ ਅਸੀਂ ਲਾਵਾਂਗੇ 2 ਤੇ ਨਿਸ਼ਾਨ। ਜ਼ਿਆਦਾ ਹੈਵੀ ਲੇਡੀ ਹੋਵੋਗੇ ਤਾਂ ਤੁਸੀਂ 2.25 ਤੇ ਲਾ ਲੈਣਾ। ਇਹ ਨਿਸ਼ਾਨ ਤੇ ਇਹ ਨਿਸ਼ਾਨ ਮਿਲਾ ਦੇਣੇ ਇਸ ਤਰ੍ਹਾਂ। ਜਿਹੜੀ ਮੂਹਰਲੀ ਪੱਲੇ ਦੀ ਕਾਟ ਹੈ, ਉਹ ਆਪਾਂ ਹਮੇਸ਼ਾ ਹੀ 0.75 ਤੇ ਪਾਉਣੀ ਹੈ। 0.75 ਜਿਹੜਾ ਇੱਧਰ ਮਤਲਬ ਆਹ ਆਪਾਂ 3 ਪੁਆਇੰਟ ਉੱਪਰ ਲਾਏ ਆ, ਉਹ ਵੀ ਵਿੱਚ ਹੀ ਲਾਉਣਾ ਹੈ। ਤੁਸੀਂ ਜਿਹੜਾ ਨਿਸ਼ਾਨ ਲੱਗਾ ਨਾ, ਉੱਤੇ ਹੀ ਕਾਟ ਪਾਉਣੀ ਹੈ ਆਪਾਂ ਨੇ ਇੱਥੋਂ ਇਸੇ ਤਰ੍ਹਾਂ ਹੀ। ਬਸ ਇਹ ਤਾਂ ਇੱਥੇ ਹੀ ਮਿਲ ਜਾਣੀ ਹੈ ਇੱਥੇ ਇਸ ਤਰ੍ਹਾਂ। ਜਿਹੜਾ ਮਗਰਲਾ ਗਲਾ ਰੱਖਣਾ ਹੈਗਾ 2.5 ਇੰਚ, ਲੰਬਾਈ ਤੁਸੀਂ ਆਪਣੇ ਅਕੋਰਡਿੰਗ ਜਿੰਨੀ ਵੀ ਰੱਖਣੀ ਹੈ ਉਸ ਤਰ੍ਹਾਂ ਇਹਦੀ ਕਟਿੰਗ ਕਰ ਦੇਣੀ ਹੈ। ਦੇਖੋ ਹੁਣ ਆਪਾਂ ਕੀ ਕਰਨਾ, ਇੱਥੋਂ ਆਪਣੀ ਲੈਂਥ ਸੀ ਨਾ ਜਿਹੜੀ 43 ਰੱਖਣੀ ਹੈ, ਸਾਢੇ ਤਿਆਰ। ਆਹ ਆਪਣਾ ਫੋਲਡਿੰਗ ਵਾਸਤੇ ਹੈ। ਜੇ ਇੱਥੇ ਫੋਲਡਿੰਗ ਵਾਸਤੇ ਘੱਟ ਕੱਪੜਾ ਬਚਦਾ, ਇਸੇ 'ਚ ਹੀ ਕੱਪੜਾ ਬਚ ਜਾਂਦਾ ਹੁੰਦਾ, ਨੀਚੇ ਲੱਗ ਜਾਂਦਾ ਹੁੰਦਾ ਕੱਪੜਾ, ਅੰਦਰ ਹੀ ਫੋਲਡ ਹੋ ਜਾਣਾ। ਤੇ ਇੱਥੋਂ ਆਪਣੇ ਜਿਹੜੇ ਚਾਰ, ਮਤਲਬ ਆਪਾਂ ਘੇਰਾ ਰੱਖਣਾ 21 ਇੰਚ। ਦੇਖੋ ਇਸ ਤਰ੍ਹਾਂ ਇੱਥੋਂ ਰੱਖਿਆ 22 ਇੰਚ, ਇਸ ਤਰ੍ਹਾਂ ਥੋੜਾ ਜਿਹਾ ਬਸ ਤਿਰਛਾ ਆਊਗਾ। ਆਹ ਆਪਣਾ ਆ ਗਿਆ ਫੋਲਡਿੰਗ ਵਾਸਤੇ ਕੱਪੜਾ। ਤੇ ਤੁਸੀਂ ਜੇ ਇਸ ਤੋਂ ਵੀ ਜ਼ਿਆਦਾ ਕੱਪੜਾ ਛੱਡਣਾ ਹੋਵੇ ਇਸ ਤਰ੍ਹਾਂ ਫੋਲਡ ਕਰਨ ਲਈ, ਤਾਂ ਇਹ ਤੋਂ ਵੱਧ ਕੱਪੜਾ ਛੱਡ ਸਕਦੇ ਹੋ। ਹੁਣ ਆਪਾਂ ਕਰਕੇ ਦਿਖਾਵਾਂਗੇ ਤੁਹਾਨੂੰ ਇਸ ਦੀ ਕਟਿੰਗ।
ਪਹਿਲਾਂ ਚਾਰੇ ਪੱਲਿਆਂ ਨੂੰ ਪਿਛਲੇ ਪੱਲੇ ਦੀ ਕਾਟ, ਜਿਹੜੀ ਆਪਾਂ ਪਿਛਲੇ ਮੋਢੇ ਦੀ ਕਾਟ ਪਾਈ ਹੈ, ਉਸ ਦੀ ਕਰਨੀ ਹੈ ਕਟਿੰਗ ਬਿਲਕੁਲ ਨਿਸ਼ਾਨਾਂ ਦੇ ਉੱਪਰ। ਤੇ ਇੱਥੋਂ ਆਪਾਂ ਅੱਧਾ ਇੰਚ ਜਿਹੜਾ ਡਾਊਨ ਕਰਦੇ ਹੁੰਨੇ ਆ, ਪਹਿਲਾਂ ਇਹ ਕੱਪੜੇ ਨੂੰ ਆ ਦੇਖੋ ਸੈੱਟ ਕਰਕੇ ਨਾ ਇਸ ਤਰ੍ਹਾਂ ਇਸੇ ਨਾਲ ਹੀ ਕਰ ਦੇਣੀ ਆ ਅੱਧਾ ਇੰਚ ਕਟਿੰਗ, ਕਿਉਂਕਿ ਇਹ ਆਪਾਂ ਲਾਵਾਂਗੇ ਕੱਪੜਾ ਥੋੜ੍ਹਾ ਥੋੜ੍ਹਾ, ਬਾਕੀ ਆ ਜੂਗਾ ਜਿਹੜਾ ਜਿਹੜਾ ਰਹਿ ਗਿਆ ਨਾ ਮਾੜਾ ਮੋਟਾ ਜਿਹਾ ਆ ਜੂ ਆਪਣੀਆਂ ਸਿਲਾਈਆਂ 'ਚ। ਤੇ ਹੁਣ ਕੀ ਕਰਨਾ, ਸਿਰਫ ਦੋ ਪੱਲੇ ਚੱਕਣੇ ਆ ਉੱਪਰਲੇ, ਇਸੇ ਤਰ੍ਹਾਂ ਨਿਸ਼ਾਨਾਂ ਦੇ ਉੱਪਰ ਉੱਪਰ ਦੀ ਕਰ ਦੇਣੀ ਆ ਕਟਿੰਗ ਇਹਦੀ। ਦੋ ਪੱਲੇ ਚੱਕ ਕੇ ਕਰਿਓ, ਚਾਰ ਪੱਲਿਆਂ ਦੀ ਕਾਟ ਨਹੀਂ ਪਾਉਣੀ। ਹੁਣ ਦੱਸਾਂਗੇ ਆਪਾਂ ਪਿਛਲੀਆਂ ਪਲੋਈਆਂ ਕਿਸ ਤਰ੍ਹਾਂ ਪਾਉਣੀਆਂ। ਇੱਥੇ ਤੁਸੀਂ ਟੱਕ ਲਾ ਸਕਦੇ ਹੋ ਪਲੋਈਆਂ ਦੇ, ਇੱਥੇ ਵੀ ਟੱਕ ਲਾ ਸਕਦੇ ਹੋ ਇਸ ਤਰ੍ਹਾਂ ਵੀ ਇੱਥੇ ਆਪਣੇ ਨਾ ਹਿੱਪ ਦਾ ਨਿਸ਼ਾਨ ਹੈ, ਹਨਾ। ਜਦੋਂ ਆਪਾਂ ਸਿਲਾਈ ਕਰਦੇ ਹਾਂ ਥੋੜ੍ਹਾ ਬਹੁਤਾ ਅੱਗੇ ਪਿੱਛੇ ਹੋ ਜਾਂਦਾ ਹੁੰਦਾ, ਮਤਲਬ ਕਿ ਫਿਰ ਇਹ ਟੱਕਾਂ ਤੋਂ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਇੱਥੇ ਆਪਣੀਆਂ ਪਲੋਈਆਂ ਨੇ, ਮਤਲਬ ਆਹ ਪਲੋਈਆਂ ਦੇ ਨਿਸ਼ਾਨ ਨੇ, ਜਿਹੜੇ ਦੂਸਰੇ ਨੇ ਆਪਣੇ ਹਿੱਪ ਦੇ ਨਿਸ਼ਾਨ ਨੇ। ਜਦੋਂ ਆਪਾਂ ਦੂਸਰੀ ਸਾਈਡ ਪਲੋਈਆਂ ਪਾਉਣੀਆਂ, ਉਹ ਤੁਹਾਨੂੰ ਅੱਜ ਵਧੀਆ ਸੋਹਣਾ ਤੇ ਸੌਖਾ ਤਰੀਕਾ ਦੱਸਾਂਗੇ। ਇਸੇ ਤਰ੍ਹਾਂ ਮਤਲਬ ਇਹਨੂੰ ਕੱਪੜੇ ਨੂੰ ਕਰ ਲੈਣਾ ਆਪਣੀ ਤਰਫ ਦੂਹਰਾ, ਉਲਟਾ ਲੈਣਾ, ਬਸ ਥੋੜ੍ਹਾ ਜਿਹਾ ਕੱਪੜਾ ਦੂਹਰਾ ਕਰ ਲਿਓ। ਇੱਥੋਂ 12.5 ਦਾ ਨਿਸ਼ਾਨ, 6.5 ਇੰਚ ਲੰਬੀ ਪਲੋਈ, 3.5 ਤੋਂ 1 ਪੁਆਇੰਟ ਜ਼ਿਆਦਾ। ਉਸੇ ਤਰ੍ਹਾਂ ਹੀ ਜਿਵੇਂ ਆਪਾਂ ਹਮੇਸ਼ਾ ਹੀ ਦੱਸਦੇ ਹਾਂ, ਇਸ ਤਰ੍ਹਾਂ ਬਣਾ ਲੈਣਾ ਨਿਸ਼ਾਨ ਤੇ 3.25 ਤੇ ਨਿਸ਼ਾਨ ਲਾ ਕੇ ਇਸ ਤਰ੍ਹਾਂ ਇੱਧਰ ਵੀ ਆਪਾਂ ਤੁਹਾਨੂੰ ਇਸ ਤਰ੍ਹਾਂ ਪਲੋਈ ਪਊਗੀ। ਇਸ ਤਰ੍ਹਾਂ ਪਲੋਈ 'ਚ ਇੰਨਾ ਕੱਪੜਾ ਆ ਜਾਣਾ, ਅੱਧਾ ਇੰਚ ਇੱਧਰੋਂ, ਅੱਧਾ ਇੰਚ ਇੱਧਰੋਂ, 1 ਇੰਚ ਹੋ ਗਿਆ ਨਾ। ਤੇ ਹੁਣ ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਹੋਰ ਆਪਣੀ ਤਰਫ ਕੱਪੜਾ ਕਰ ਲੈਣਾ, ਜਿਹੜੀ ਆਪਣੀ ਟੇਢੀਆਂ ਪਲੋਈਆਂ ਪੈਣਗੀਆਂ ਨਾ। ਜੇ ਤੁਸੀਂ ਇੱਥੇ ਨਹੀਂ ਪਾਉਣੀ ਹੈ ਤਾਂ ਇਹਨੂੰ ਕੱਪੜੇ ਨੂੰ ਖੋਲ੍ਹ ਕੇ ਵੀ ਪਾ ਸਕਦੇ ਹੋ। ਇੱਧਰੋਂ 2.25 ਇੰਚ ਤੇ ਨਿਸ਼ਾਨ, ਆਪਣਾ ਟੱਕ ਲੱਗਿਆ ਹੋਇਆ, ਠੀਕ ਹੈ ਜੀ। ਇਸੇ ਤਰ੍ਹਾਂ ਮਿਲਾ ਦੇਣਾ ਇਧਰੋਂ ਦੋ ਤੇ। ਇਸੇ ਤਰ੍ਹਾਂ ਉਧਰ ਵੀ ਆਪਾਂ ਟੱਕ ਲਾ ਲਿਆ ਸੀ ਤੇ ਉਹਨੂੰ ਕੀ ਕਰਨਾ, ਤੁਸੀਂ ਕੱਪੜੇ ਨੂੰ ਖੋਲ੍ਹ ਕੇ ਟੱਕ ਨਾਲ ਟੱਕ ਮਿਲਾ ਦੇਣਾ। ਤੇ ਇੱਧਰ ਆਪਣਾ ਪਿਛਲਾ ਪੱਲਾ, 2.5 ਇੰਚ ਦਾ ਗਲਾ, 3 ਦਾ ਪਾਉਣਾ ਤੁਸੀਂ 3 ਦਾ ਵੀ ਪਾ ਸਕਦੇ ਹੋ, ਤੇ 5.5 ਜਾਂ 6 ਜਿੰਨਾ ਰੱਖਣਾ ਹੈ, ਉਸੇ ਤਰ੍ਹਾਂ ਬਾਕਸ ਬਣਾ ਕੇ 2.5 ਦਾ ਤੇ ਗੁਲਾਈ ਦੇ ਦੇਣੀ ਹੈ ਇਸ ਤਰ੍ਹਾਂ, ਜਿਵੇਂ ਆਪਾਂ ਹਰ ਇੱਕ ਵੀਡੀਓ 'ਚ ਦੱਸਦੇ। ਇੱਥੋਂ ਵੀ ਫਿਰ ਉਸੇ ਤਰ੍ਹਾਂ ਹੀ 12.5, 3.5 ਤੋਂ 1 ਪੁਆਇੰਟ ਜ਼ਿਆਦਾ, 6 ਇੰਚ ਲੰਬੀ ਪਲੋਈ ਸਾਡੇ। ਠੀਕ ਹੈ, ਇਸੇ ਤਰ੍ਹਾਂ ਹੀ ਇੱਧਰਲਾ ਪੱਲਾ। ਮਤਲਬ ਜੇ ਤੁਹਾਨੂੰ ਦਿੱਕਤ ਆਉਂਦੀ ਹੈ ਵੀ ਉਸ ਤਰ੍ਹਾਂ ਟੈਪ ਕਰਕੇ ਜਦੋਂ ਆਪਾਂ ਲਾਉਣੇ ਆ ਨਾ ਨਿਸ਼ਾਨ, ਵੀ ਅੱਗੇ ਪਿੱਛੇ ਨਾ ਹੋ ਜਾਣ, ਤਾਂ ਆਹ ਸਭ ਨਾਲੋਂ ਸੌਖਾ ਤਰੀਕਾ ਹੈ। ਕੱਪੜੇ ਨੂੰ ਫੋਲਡ ਕਰੋ ਥੋੜ੍ਹਾ ਥੋੜ੍ਹਾ ਤੇ ਨਿਸ਼ਾਨ ਲਾ ਦਿਓ ਇੰਚ ਟੇਪ ਨਾਲ। ਜੇ ਤੁਹਾਨੂੰ ਉਹ ਨਿਸ਼ਾਨ ਵਧੀਆ ਲੱਗਦੇ ਨੇ, ਮਤਲਬ ਗੂੜ੍ਹੇ ਨਿਸ਼ਾਨ ਕਰਕੇ ਕੱਪੜੇ ਨੂੰ ਉਲਟਾ ਕੇ, ਇਹ ਦੇਖੋ, ਇਹ ਪਿਛਲੀਆਂ ਪਲੋਈਆਂ ਆ ਗਈਆਂ, ਪਿਛਲਾ ਪੱਲਾ, ਇਹ ਅਗਲਾ ਪੱਲਾ। ਜਿਹੜੇ ਆਪਣੇ ਇਹ ਦੂਸਰੇ ਨਿਸ਼ਾਨ ਨੇ, ਇਹਨੂੰ ਆਪਾਂ ਇਸ ਤਰ੍ਹਾਂ ਗੂੜ੍ਹੇ ਕਰਕੇ ਉਲਟਾ ਕੇ ਉਸੇ ਤਰ੍ਹਾਂ ਕੱਟ ਪਾ ਦਿਆਂਗੇ ਤੇ ਇਹ ਆਪਣੀ ਕੁੜਤੀ ਦੀ ਕਟਿੰਗ ਹੋ ਗਈ ਜੀ। ਜਿਹੜਾ ਆਪਣਾ ਇਹ ਕੱਪੜਾ ਹੈ, ਜੇ ਤਾਂ ਤੁਸੀਂ ਸਲਵਾਰ ਬਿਲਕੁਲ ਹਲਕੀ ਚਾਹੁੰਦੇ ਹੋ ਤਾਂ ਉਹ ਕੱਪੜੇ 'ਚੋਂ ਆਪਣੀ ਸਲਵਾਰ ਬਣ ਜੂਗੀ। ਤੇ ਇਹਦੇ ਵਿੱਚੋਂ ਕੀ ਕਰਾਂਗੇ, ਬਾਜੂਆਂ ਵਾਸਤੇ ਜੋੜ ਪੈ ਕੇ ਬਾਜੂ ਤਿਆਰ ਹੋਣਗੇ, ਬਾਹਾਂ ਬਣਨਗੀਆਂ ਜੋੜ ਪਾ ਕੇ। ਇਸ ਤਰ੍ਹਾਂ ਫੋਲਡ ਫੋਲਡ ਕਰ ਲੈਣਾ ਇਹਨੂੰ। ਦੇਖੋ, ਇੱਕ ਵਾਰੀ ਦੂਹਰਾ, ਲੰਬੇ ਲੋਟ ਦੂਹਰਾ ਕਰ ਲਿਆ, ਹੁਣ ਇਹਨੂੰ ਟੇਢੇ ਲੋਟ ਦੂਹਰਾ ਕਰ ਲਿਆ। ਇਸ ਤਰ੍ਹਾਂ ਬਣ ਗਿਆ ਤੁਹਾਡੀਆਂ ਬਾਹਾਂ। ਠੀਕ ਹੈ, ਇਹ ਸੀ ਸਾਡੀ ਅੱਜ ਦੀ ਵੀਡੀਓ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਤੇ ਜਿਹੜੀ ਆਪਾਂ ਇਹਦੀ ਸਲਵਾਰ ਦੀ ਕਟਿੰਗ ਕਰਾਂਗੇ, ਉਹ ਆਪਾਂ ਦਿਖਾਵਾਂਗੇ ਅਗਲੀ ਵੀਡੀਓ 'ਚ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇਸ ਲਈ ਅਸੀਂ ਉਹ ਵੀਡੀਓ 'ਚ ਅਗਲੀ 'ਚ ਦਿਖਾਵਾਂਗੇ। ਤੇ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਕੱਟਾਂਗੇ ਆਪਾਂ, ਜਿਹੜੇ ਦੋ ਪੱਲੇ ਰਹਿ ਗਏ ਉਹਦੇ 'ਚੋਂ ਸਲਵਾਰ ਕਿਸ ਤਰ੍ਹਾਂ ਬਣਾਉਣੀ ਹੈ। ਧੰਨਵਾਦ ਜੀ, thank you.